ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ ਸੂਟ ਸਟਿਚ ਹੋ ਕੇ ਜਾਣੇ ਆ ਹਨਾ, ਹਫਤੇ ਦੇ ਹਰ ਇੱਕ ਵਾਰੀ ਤੁਹਾਨੂੰ ਸੂਟਾਂ ਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਨੇ ਆ ਵੀ ਆਪਣੇ ਕਿਸ ਕਿਸ ਡਿਜ਼ਾਈਨ ਦੇ ਕਿੱਦਾਂ ਕਿੱਦਾਂ ਸੂਟ ਬਣੇ ਆ। ਇਹਨਾਂ ਦੇ ਵਿੱਚੋਂ ਕਾਫੀ ਸੂਟ ਜਿਹੜੇ ਜਿਵੇਂ ਅੱਧ ਵਿਚਾਲਾ ਜਿਹਾ ਹੋਇਆ ਪਿਆ, ਕਿਸੇ ਦਾ ਕਮੀਜ਼ ਰਹਿੰਦਾ, ਕਿਸੇ ਦਾ ਸਲਵਾਰ ਰਹਿੰਦਾ। ਇੱਕ ਹਫਤੇ ਦੇ ਆਪਾਂ ਸੂਟ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਪਣੇ ਕਿੰਨੇ ਕੁ ਸੂਟ ਹੈਗੇ ਆ, ਤੇ ਮੈਂ ਗਿਣੇ ਤਾਂ ਹੈ ਨਹੀਂ ਗੇ। ਆਜੋ ਆਪਾਂ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਇਹ ਜਿੱਦਾਂ ਮੈਂ ਇਹਨਾਂ ਦੀ ਸਲਵਾਰ, ਹਾਂ ਘਰੇ ਪਈ ਹੈਗੀ, ਘਰੇ ਪਈ ਹੈ। ਇਹ ਉਹਨਾਂ ਦੀ ਸ਼ਰਟ ਹੈਗੀ ਹੈ। ਆਹ ਦੇਖੋ, ਗਰਮ ਸੂਟ ਹੈ, ਜਿੱਦਾਂ ਗਰਮ ਸੂਟ ਹੈ ਪਸ਼ਮੀਨੇ ਦਾ, ਉੱਦਾਂ ਇਹ ਸਿੰਪਲ ਬਣਿਆ ਜੀ। ਆਪਾਂ ਨੇ ਜਿੱਦਾਂ ਉਹਨਾਂ ਨੇ ਕਿਹਾ ਸੀਗਾ ਕਫ ਲਗਾਉਣ ਨੂੰ ਹਨਾ, ਇੱਥੇ ਆਪਾਂ ਨੇ ਕਫ ਲਗਾਏ ਆ, ਛੋਟੇ ਛੋਟੇ ਕਫ ਲਗਾਏ ਆ। ਉਹਨਾਂ ਦੇ ਕਾਫੀ ਸੂਟ ਹੈਗੇ ਆ, ਪੰਜ ਛੇ ਸੂਟ ਨੇ ਸਾਡੇ ਕੋਲੇ। ਆਪਾਂ ਨੇ ਸਾਰਿਆਂ ਨੂੰ ਥੋੜ੍ਹਾ ਜਿਹਾ ਅਲੱਗ-ਅਲੱਗ ਡਿਜ਼ਾਈਨ ਕੀਤਾ। ਉਹਨਾਂ ਨੇ ਕਫ ਲਾਉਣ ਨੂੰ ਕਿਹਾ ਸੀਗਾ ਇੱਕ ਦੋ ਸੂਟਾਂ ਦੇ, ਤੇ ਇਹਦੇ ਆਪਾਂ ਨੇ ਥੋੜ੍ਹਾ ਜਿਹਾ ਦੇਖੋ ਇਸ ਤਰ੍ਹਾਂ ਕਫ ਲਾਇਆ, ਇੱਥੇ ਦੋ ਚਾਰ ਵਲ ਪਾਏ ਆ, ਸੌਰੀ, ਦੋ ਇੱਧਰਲੀ ਸਾਈਡ, ਦੋ ਇੱਧਰਲੀ ਸਾਈਡ। ਤੇ ਵਿੱਚ ਆਪਾਂ ਨੇ ਜਿਹੜੀ ਉਹਨਾਂ ਨੇ ਪਾਈਪਿੰਗ ਕਿਹਾ ਸੀਗਾ, ਦੇਖੋ ਚਾਕਾਂ ਤੇ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੈ, ਉਹੀ ਆਪਾਂ ਨੇ ਇੱਥੇ ਜਿਹੜੀ ਹੈਗੀ ਇਹਦੀ ਇਹਨਾਂ ਦੇ ਕਫਾਂ ਦੇ ਉੱਪਰ ਲੈਸ ਲਗਾਈ ਹੈ, ਲੈਸ ਦੀ ਪਾਈਪਿੰਗ ਤਰ੍ਹਾਂ ਕੱਢੀ ਹੈ। ਇਹ ਜਿਹੜਾ ਹੈਗਾ ਸੂਟ ਮਸਲੀਨ ਦਾ ਸੂਟ ਹੈ ਜੀ, ਤੇ ਇਹ ਸੂਟ ਆਪਾਂ ਨੇ ਇਸ ਤਰ੍ਹਾਂ ਬਣਾਇਆ। ਦੇਖੋ ਜਿਹੜਾ ਹੈਗਾ ਇਹਨਾਂ ਦੇ ਇਕੱਲੇ ਗੋਡਿਆਂ ਦੇ ਵਿੱਚ ਲਾਈਨਿੰਗ ਲੱਗੀ ਹੋਈ ਹੈ। ਦੇਖੋ ਬਟਨ ਲਾ ਕੇ ਅਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਗਲਾ ਤਿਆਰ ਕਰਿਆ। ਦੇਖੋ ਤੁਸੀਂ ਆਪਣੀ ਜਿਹੜੀ ਹੈਗੀ ਸਿਲਾਈ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਤੇ ਇਸ ਤਰ੍ਹਾਂ ਹੀ ਆਪਾਂ ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ, ਕਿਉਂਕਿ ਇੰਨੀ ਕੁ ਜ਼ਿਆਦਾ ਸਿਲਾਈ ਆਈ ਹੋਈ ਹੈ, ਮੇਰੇ ਖੁਦ ਮਾਈਂਡ ਚੋਂ ਨਿਕਲ ਜਾਂਦਾ ਵੀ ਕਿਹਤੇ ਕੀ ਡਿਜ਼ਾਈਨ ਕੀਤਾ ਸੀਗਾ। ਦੇਖੋ, ਆਹ ਦੇਖੋ, ਮੈਂ ਦਿਖਾਉਣੀ ਆ। ਦੇਖੋ ਇਹਦਾ, ਹਾਂ ਮੇਰੇ ਯਾਦ ਆ ਗਿਆ, ਆਪਾਂ ਨੇ ਇਹਦਾ ਚੌੜਾ ਕਫ ਲਾਇਆ ਹੋਇਆ ਸਾਰਾ, ਜਿੱਦੇ ਧਾਗਾ ਖਿੱਚ ਕੇ ਆਪਾਂ ਵਲ ਪਾਉਣੇ ਹੁੰਦੇ ਆ। ਦੇਖੋ ਮੈਂ ਤੁਹਾਨੂੰ ਦਿਖਾ ਦਾਂਗੀ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ, ਇਸ ਤਰ੍ਹਾਂ ਇਹਨਾਂ ਦੀ ਬਾਜੂ ਤਿਆਰ ਕਰੀ ਹੋਈ ਹੈ। ਚਾਕਾਂ ਤੇ ਦੇਖੋ ਆਪਾਂ ਨੇ ਜਿਹੜੀ ਹੈਗੀ ਪਾਈਪਿੰਗ ਕੱਢੀ ਹੋਈ ਹੈ, ਪਾਈਪਿੰਗ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਜਿਹੜਾ ਹੈਗਾ ਆਪਾਂ ਹੁਣ ਇਹਨਾਂ ਦੇ ਪ੍ਰੈਸਾਂ ਵਗੈਰਾ ਹੋਈਆਂ ਨੇ, ਅੱਜ ਹੀ ਮੈਂ ਕੁੜੀਆਂ ਤੋਂ ਪ੍ਰੈਸਾਂ ਕਰਵਾਈਆਂ ਸੀਗੀਆਂ। ਤੇ ਜਿਹੜੇ ਜਿਹੜੇ ਆਪਾਂ ਤੁਹਾਨੂੰ ਸੂਟ ਸਾਰੇ ਦਿਖਾਉਣੇ ਆ, ਜਿਹੜੇ ਇਹ ਭੈਣ ਦੇ ਸੂਟ ਨੇ ਪਹਿਲਾਂ ਇਹਨਾਂ ਦੀ ਦਿਖਾਵਾਂਗੇ। ਤੇ ਕਿਉਂਕਿ ਮੈਂ ਵਿੱਚੋਂ ਇਹ ਇਹਨਾਂ ਦੀਆਂ ਦੋ ਸਲਵਾਰਾਂ ਹੈਗੀਆਂ ਨੇ, ਵਿੱਚ ਜਿਹੜੇ ਹੈਗੇ ਉਲਟ ਪੁਲਟ ਇਕੱਠੇ ਹੋਏ ਹੋਏ ਨੇ ਜੀ ਸਾਰੇ, ਜਿਹੜੇ ਹੈਗੇ ਨੇ ਪ੍ਰੈਸਾਂ ਹੋਏ ਸੀਗੇ। ਆਹ ਪਈ ਇਹਦੀ ਸ਼ਰਟ, ਇਹ ਵਾਲਾ ਵੀ ਮਸਲੀਨ ਦਾ ਸੂਟ ਹੈ। ਇਹ ਦੇਖੋ, ਸਲਵਾਰ ਦਾ ਹੋਰ ਪ੍ਰਿੰਟ ਹੈਗਾ, ਕਮੀਜ਼ ਦਾ ਹੋਰ ਹੈ। ਆ ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਜਿਹੜਾ ਹੈਗਾ, ਉਹਨਾਂ ਨੇ ਜਿੱਦਾਂ ਆਪਣੀ ਫੋਟੋ ਵਗੈਰਾ ਭੇਜੀ ਸੀਗੀ ਸਾਨੂੰ ਡਿਜ਼ਾਈਨ ਦੀ, ਪੋਟਲੀ ਬਟਨ ਲਾ ਕੇ ਜਿਹੜਾ ਹੈਗਾ ਗਲਾ ਤਿਆਰ ਕੀਤਾ ਹੋਇਆ। ਐਦਾਂ ਜਿਹੜਾ ਹੈਗਾ ਦੇਖੋ, ਲੈਸ ਲਗਾਈ ਹੋਈ ਹੈ ਆਪਣੀ, ਇਸ ਤਰ੍ਹਾਂ ਗਲੇ ਤੇ ਲੈਸ ਲਾਈ ਹੈ, ਪੋਟਲੀ ਬਟਨ ਲੱਗੇ ਹੋਏ ਆ। ਬਾਹਾਂ ਇਹਦੀਆਂ ਜਿਹੜੀਆਂ ਹੈਗੀਆਂ ਨੇ, ਆ ਦੇਖੋ, ਬਾਂਹ ਵੀ ਅਸੀਂ ਕਫ ਵਾਲੀ ਤਿਆਰ ਕਰੀ ਹੈ ਇਹਨਾਂ ਦੀ। ਜਿਹੜਾ ਹੈਗਾ ਪੇਸਟਿੰਗ ਪਾ ਕੇ ਆਪਣੀ ਸਲਵਾਰ ਨਾਲ ਦਾ ਕਫ ਲਾਇਆ, ਉੱਦਾਂ ਹੀ ਅਸੀਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਜਿਹੜਾ ਹੈਗਾ ਚਾਕਾਂ ਤੇ ਵੀ ਇਸ ਤਰ੍ਹਾਂ ਹੀ ਜਿਹੜੀ ਹੈਗੀ ਇਹਨਾਂ ਦੀ ਪਾਈਪਿੰਗ ਕੱਢੀ ਹੋਈ ਹੈ। ਆ ਦੇਖੋ, ਇਹ ਪਾਈਪਿੰਗ ਉਹਨਾਂ ਨੇ ਖੁਦ ਹੀ ਭੇਜੀ ਸੀਗੀ ਆਪਣੀ, ਆਪਾਂ ਨੇ ਉਹੀ ਜਿਹੜੇ ਹੈਗੇ ਕੱਢਤੀ। ਗਲੇ ਥੋੜ੍ਹੇ ਅਲੱਗ ਜਿਹੇ ਕਰੇ ਨੇ। ਕਫਾਂ ਵਾਲੀ ਉਹਨਾਂ ਦੀ ਜਿਹੜੀ ਹੈਗੀ ਪਹਿਲੀ ਮੰਗ ਸੀਗੀ, ਕਫ ਵੀ ਕਫ ਵਾਲੀਆਂ ਬਾਹਾਂ ਕਰਿਓ। ਤੇ ਇੱਕ ਉਹਨਾਂ ਦਾ ਸੂਟ ਹੈਗਾ ਇਹ ਵਾਲਾ, ਇਹ ਵਾਲੀ ਹੈਗੀ ਕਮੀਜ਼। ਹਾਂ, ਇੱਕ ਉਹਨਾਂ ਦਾ ਇਹ ਵਾਲਾ ਸੂਟ ਹੈ ਜੀ। ਆ ਦੇਖੋ, ਗਲੇ ਤੇ ਮੈਂ ਸਿੰਪਲ ਜਿੱਦਾਂ ਪਾਈਪਿੰਗ ਕੱਢਤੀ, ਲੈਸ ਲਗਾਈ ਹੋਈ ਹੈ। ਆ ਦੇਖੋ, ਇਹਨਾਂ ਦੀ ਆ ਬਾਹਾਂ ਤੇ ਵੀ ਲੈਸ, ਇਹਨਾਂ ਦੀ ਮੈਂ ਥੋੜ੍ਹੀ ਜਿਹੀ ਬਾਂਹ ਜਿੱਦਾਂ ਖੁੱਲ੍ਹੀ ਰੱਖੀ ਹੈ, ਓਪਨ ਜਿਹੀ ਰੱਖੀ ਹੈ, ਜਿੱਦਾਂ ਪਾਕਿਸਤਾਨੀ ਬਾਜੂ ਕਹਿ ਲਈਏ ਹੈ ਨਾ, ਉੱਦਾਂ ਰੱਖੀ ਹੈ, ਕਿਉਂਕਿ ਇਹ ਕੱਪੜਾ ਜ਼ਿਆਦਾ ਸਰਦੀ ਦੇ ਵਿੱਚ ਪੈਣ ਵਾਲਾ ਨਹੀਂ। ਸਰਦੀ ਵਾਲੇ ਸੂਟਾਂ ਦੀਆਂ ਥੋੜ੍ਹੀਆਂ ਜਿਹੀਆਂ ਪਾਕਿਸਤਾਨੀ ਬਾਹਾਂ ਨਹੀਂ ਠੀਕ ਆਉਂਦੀਆਂ ਜੀ। ਕਈ ਵਾਰੀ ਆਪਾਂ ਕੋਟੀ ਕੁੱਟੀ ਪਾ ਲੈਂਦੇ ਹਾਂ, ਫਿਰ ਉੱਦਾਂ ਉੱਪਰ ਜੇ ਚੜ੍ਹ ਜਾਂਦੀ ਹੈ। ਇਹ ਜਿੱਦਾਂ ਪੈ ਜਾਣਾ, ਗਰਮੀ ਦੇ ਵਿੱਚ ਵੀ ਸੂਟ ਪੈ ਜਾਣਾ। ਇਹ ਵੀ ਜਿਹੜਾ ਹੈਗਾ ਲਾਈਨਿੰਗ ਲੱਗੀ ਹੋਈ ਹੈ, ਹਾਫ ਦੇ ਵਿੱਚ ਲਾਈਨਿੰਗ ਹੈ। ਤੇ ਇੱਕ ਉਹਨਾਂ ਦਾ ਸੂਟ ਹੈਗਾ ਸੀਗਾ ਇਹ ਵਾਲਾ, ਇਹਦੇ ਨਾਲ ਦੀ ਹਜੇ ਸ਼ਰਟ ਜਿਹੜੀ ਹੈਗੀ ਰੈਡੀ ਨਹੀਂ ਹੋਈ ਹੈਗੀ। ਇਹ ਜਿਹੜਾ ਹੈਗਾ ਫੁੱਲ ਲਾਈਨਿੰਗ ਹੈ। ਜਦੋਂ ਸ਼ਰਟ ਰੈਡੀ ਹੋ ਗਈ, ਉਹਨਾਂ ਦੀ ਇੱਕ ਸ਼ਰਟ ਰਹਿੰਦੀ ਹੈ, ਫਿਰ ਆਪਾਂ ਜਿਹੜਾ ਹੈਗਾ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਦਾ ਅਸੀਂ ਜਿਹੜਾ ਹੈਗਾ ਹੋਰ ਵੱਖਰਾ ਜਿਹਾ ਡਿਜ਼ਾਈਨ ਤਿਆਰ ਕੀਤਾ। ਇਹ ਸੂਟ ਹੈਗਾ, ਇਹ ਵੀ ਪਿਓਰ ਮਸਲੀਨ ਦਾ ਸੂਟ ਹੈਗਾ ਜੀ। ਇਹ ਇਹਦੀ ਸਲਵਾਰ ਹੈਗੀ ਹੈ ਬਾਰਡਰ ਵਾਲੀ, ਇਹ ਜਿੱਦਾਂ ਕਮੀਜ਼ ਹੈਗਾ ਆ। ਦੇਖੋ, ਇਹ ਵੀ ਸੂਟ ਸਿੰਪਲ ਬਣਿਆ ਹੋਇਆ, ਬਿਲਕੁਲ ਸਿੰਪਲ ਹੈਗਾ, ਬਾਕੀ ਲਾਈਨਿੰਗ ਵਾਲਾ। ਇਹਨਾਂ ਦੀ ਇੱਕ ਸ਼ਰਟ ਇਹ ਸੀਗੀ, ਇਹਨਾਂ ਦੀ ਜਿਹੜੀ ਹੈਗੀ ਸਲਵਾਰ ਹਜੇ, ਇਹ ਦੋ ਸੂਟ ਸੀਗੇ ਕਿਸੇ ਦੇ, ਇਹਨਾਂ ਦੀ ਸਲਵਾਰ ਹਜੇ ਇੱਕ ਬਣਨ ਵਾਲੀ ਰਹਿੰਦੀ ਹੈ, ਕਿਉਂਕਿ ਜਦੋਂ ਜਦੋਂ ਜਿਹੜਾ ਜਿਹੜਾ ਸਾਡਾ ਟਾਈਮ ਦਿੱਤਾ ਹੁੰਦਾ ਹੈ ਨਾ, ਉਹ ਟਾਈਮ ਦੇ ਵਿੱਚ ਆਪਾਂ ਜ਼ਰੂਰ ਸੂਟ ਤਿਆਰ ਕਰਕੇ ਦੇ ਦਿੰਦੇ ਹਾਂ ਜੀ। ਇੱਕ ਆਪਣੇ ਇਹ ਭੈਣ ਦੇ ਤਿੰਨ ਸੂਟ ਸੀਗੇ, ਇਹਨਾਂ ਦੇ ਵੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਆਹ ਦੇਖੋ, ਇਹਨਾਂ ਦੇ ਤਿੰਨ ਸੂਟ ਸੀਗੇ। ਇਹ ਪਸ਼ਮੀਨੇ ਦਾ ਸੂਟ ਹੈ ਗਰਮ, ਇਹਦੇ ਵਿੱਚ ਵੀ ਹਲਕਾ ਹਲਕਾ ਪ੍ਰਿੰਟ ਹੈ। ਇਦਾਂ ਦੇ ਸੂਟ ਆਪਣੇ ਕੋਲ ਕਾਫੀ ਮਿਲ ਜਾਣਗੇ ਜੇ ਤੁਸੀਂ ਲੈਣੇ ਆ, ਕਿਉਂਕਿ ਕਲਰ ਜਿਹੜੇ ਹੈਗੇ ਅਲੱਗ-ਅਲੱਗ ਆਉਂਦੇ ਰਹਿੰਦੇ ਆ। ਆ ਦੇਖੋ, ਗਲੇ ਤੇ ਆਪਣੇ ਜਿੱਦਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ, ਕਿੰਨੀ ਸੋਹਣੀ ਜਿਹੜੀ ਹੈਗੀ ਮਲਟੀ ਕਲਰ ਦੀ ਮੈਂ ਲੈਸ ਲਗਾਈ ਹੋਈ ਹੈ। ਜਿੱਦਾਂ ਦੇ ਕਲਰ ਸੂਟ ਦੇ ਵਿੱਚ ਸੀਗੇ, ਉੱਦਾਂ ਦੇ ਹੀ ਆਪਾਂ ਨੇ ਲੈਸ ਲਗਾਈ ਹੈ। ਇਹਨਾਂ ਦੇ ਆਪਾਂ ਨੇ ਜਿਹੜਾ ਹੈਗਾ ਚਾਕਾਂ ਤੇ ਵੀ ਮੈਂ ਪਾਈਪਿੰਗ ਕੱਢੀ ਹੋਈ ਹੈ। ਆ ਦੇਖੋ, ਚਾਕਾਂ ਤੇ ਪਾਈ।
ਇਹ ਆਪਾਂ ਨੇ ਜਿਹੜੀ ਚਾਕਾਂ ਤੇ ਇਹਨਾਂ ਦੇ ਪਾਈਪਿੰਗ ਕੱਢੀ ਹੈ, ਉਦਾਂ ਹੀ ਆਪਾਂ ਨੇ ਬਾਹਾਂ ਤੇ ਕੱਢੀ ਹੋਈ ਹੈ। ਬਾਕੀ ਜਿੱਦਾਂ ਆਪਾਂ ਸਿੰਪਲ ਰੱਖਿਆ ਹੋਇਆ ਸੂਟ ਹੈ। ਤੇ ਆ ਵੀ ਲਿਆ ਦੀ ਖੁਸ਼ੀ ਸੂਟ ਮੈਨੂੰ। ਤੇ ਇਹ ਇੱਕ ਸੂਟ ਇਹਨਾਂ ਦਾ ਇਹ ਵਾਲਾ ਹੈਗਾ ਆ। ਤੇ ਹਜੇ ਸਾਡੇ ਸੂਟ ਪ੍ਰੈਸ ਵੀ ਹੋ ਰਹੇ ਨੇ, ਕਾਫੀ ਜਿਹੜੇ ਹੈਗੇ ਵਿੱਚ ਰਹਿ ਵੀ ਗਏ। ਤੇ ਕਿਉਂਕਿ ਸਾਨੂੰ ਇਹ ਸੀਗਾ ਜਿਨ੍ਹਾਂ ਨੂੰ ਆਪਣਾ ਟਾਈਮ ਦਿੱਤਾ ਹੁੰਦਾ ਹੈ ਨਾ, ਉਹ ਦੇਣੇ ਹੁੰਦੇ ਆ। ਆਹ ਦੇਖੋ, ਇਹ ਪਿਓਰ ਔਰਗੰਜਾ ਦਾ ਸੂਟ ਹੈਗਾ ਆ। ਇਹਦੇ ਵਿੱਚ ਆਪਾਂ ਨੇ ਟਾਫਟਾ ਲਗਾਇਆ, ਜਿੱਦਾਂ ਉਹਨਾਂ ਨੇ ਕਿਹਾ ਸੀਗਾ ਲੈਸ ਲਗਾਉਣ ਨੂੰ, ਹਨਾ। ਇਹ ਆਪਣੇ ਕੋਲੋਂ ਹੀ ਜਿਹੜਾ ਹੈਗਾ ਸੇਲ ਹੋਇਆ ਹੋਇਆ ਸੂਟ ਹੈ। ਆ ਦੇਖੋ, ਇਸ ਤਰ੍ਹਾਂ ਫੁੱਲ ਦੇ ਵਿੱਚ ਜਿੱਦਾਂ ਆਪਾਂ ਕਹਿ ਦਈਏ ਟਾਫਟਾ ਲੱਗਿਆ ਹੋਇਆ। ਇਹਨਾਂ ਦੇ ਬਾਹਾਂ ਵੀ ਆਪਾਂ ਨੇ ਇਹ ਵਾਲੀ ਲੈਸ ਲਾਈ ਹੈ ਬਾਹਾਂ ਤੇ। ਤੇ ਇਹ ਸੂਟ ਵੀ ਆਪਣਾ ਤਿਆਰ ਹੋ ਗਿਆ। ਇਹ ਤਿੰਨ ਸੂਟ ਸੀਗੇ ਭੈਣ ਦੇ। ਇੱਕ ਉਹਨਾਂ ਦਾ ਇਹ ਵਾਲਾ ਗਰਮ ਸੂਟ ਹੈ ਸਿੰਪਲ, ਇਹ ਸਿੰਪਲ ਸੂਟ ਹੈ ਉਹਨਾਂ ਦਾ। ਇਹ ਤਿੰਨ ਸੂਟ ਉਹਨਾਂ ਦੇ ਆ। ਇਹ ਇੱਕ ਸੂਟ ਕਿਸੇ ਦਾ ਅਲੱਗ ਆਇਆ ਸੀਗਾ, ਉਹਨਾਂ ਨੇ ਫਿਟਿੰਗ ਚੈੱਕ ਕਰਨ ਵਾਸਤੇ ਸਿੰਪਲ ਸੂਟ ਬਣਵਾਇਆ ਸੀਗਾ। ਉਹ ਕਹਿੰਦੇ ਫਿਰ ਅਸੀਂ ਹੋਰ ਬਣਵਾਉਣੇ ਆ। ਚਲੋ ਜੇ ਅਗਲੇ ਨੂੰ ਪਸੰਦ ਆ ਜਾਊਗਾ ਤਾਂ ਅਗਲਾ ਬਣਵਾ ਸਕਦਾ ਜੀ, ਨਹੀਂ ਆਪਾਂ ਨੂੰ ਕੋਈ ਚੱਕਰ ਨਹੀਂ। ਤੇ ਸਿਲਾਈ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਹੈ ਆਪਣੇ ਕੋਲੇ। ਤੇ ਕਿਉਂਕਿ ਟਾਈਮ ਕੱਢ ਕੱਢ ਕੇ ਸਾਰਿਆਂ ਦਾ ਬਣਾਉਣਾ ਪੈਂਦਾ। ਇਹ ਦੋ ਸੂਟ ਜਿੱਦਾਂ ਆਪਾਂ ਕਹਿ ਲਈਏ ਸਿੰਪਲ ਨੇ ਜੀ ਕਿਸੇ ਦੇ, ਇਹ ਸਿੰਪਲ ਸੂਟ ਆ। ਤੇ ਇੱਕ ਆਪਾਂ ਨੇ ਦੇਖੋ ਆਹ ਵਾਲਾ ਸੂਟ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਪਸੰਦ ਕਰਿਆ ਕਸਟਮਰ ਨੇ ਇਹ ਵਾਲਾ ਸੂਟ। ਇਹ ਤੇ ਹਜੇ ਤਰਪਾਈ ਹੋਣ ਵਾਲੀ ਰਹਿੰਦੀ ਹੈ, ਅੱਧੀ ਪਚੱਧੀ ਜਿਹੀ ਹੋਈ ਹੋਈ ਹੈ। ਕੋਟਰਾਈ ਦਾ ਸੂਟ ਹੈ, ਪਲੇਨ ਸਲਵਾਰ ਦੇ ਨਾਲ। ਇਹਨਾਂ ਦਾ ਜਿੱਦਾਂ ਮਸਲੀਨ ਦਾ ਦੁਪੱਟਾ ਸੀਗਾ, ਜਿਹੜੇ ਆਪਾਂ ਨੇ ਸੂਟ ਸੇਲ ਕਰੇ ਸੀਗੇ। ਆਹ ਦੇਖੋ। ਇਸ ਤਰ੍ਹਾਂ ਇਹ ਵਾਲੇ ਸੂਟ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਡਿਜ਼ਾਈਨ ਜਿਹੜੇ ਹੈਗੇ ਥੋੜੇ ਬਹੁਤੇ ਚੇਂਜ ਮਿਲ ਜਾਣਗੇ। ਕਟਰਾਈ ਦੇ ਸੂਟ ਤੁਸੀਂ ਸਾਡੇ ਕੋਲੋਂ ਇਹ ਵਾਲੇ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਦੇਖੋ ਡਿਜੀਟਲ ਪ੍ਰਿੰਟ ਦੇ ਵਿੱਚ ਕਿੰਨਾ ਸੋਹਣਾ ਜਿਹੜਾ ਹੈਗਾ ਸੂਟ ਹੈਗਾ ਆ। ਇਹ ਜਿੱਦਾਂ ਬਾਕੀ ਆਪਾਂ ਨੇ ਸਿੰਪਲ ਰੱਖਿਆ ਹੋਇਆ ਜੀ, ਇਹ ਥੋੜੇ ਜਿਹੇ ਜਿੱਦਾਂ ਜ਼ਿਆਦਾ ਮੋਟਾ ਕੱਪੜਾ ਹੁੰਦਾ ਹੈ ਕਟਰਾਈ ਦਾ, ਤੇ ਇਹਦੇ ਤੇ ਕੁਛ ਲਾਇਆ ਹੋਇਆ ਨਹੀਂ ਵਧੀਆ ਲੱਗਦਾ, ਇਹ ਅਸੀਂ ਸਿੰਪਲ ਰੱਖਿਆ। ਤੇ ਸਿੰਪਲ ਰੱਖਿਆ, ਉਹਨਾਂ ਨੇ ਤਾਂ ਕੋਈ ਨਹੀਂ ਸਾਨੂੰ ਕੁਛ ਵੀ ਕਿਹਾ ਵੀ ਜਿੱਦਾਂ ਤੁਹਾਨੂੰ ਠੀਕ ਲੱਗੂ ਕਰ ਦਿਓ। ਤੇ ਇਹ ਵਾਲਾ ਸੂਟ, ਕਾਫੀ ਸੂਟ ਜਿਹੜੇ ਹੈਗੇ ਅੱਜ ਦੇ ਤਰੀਕ ਦੇ ਵਿੱਚ ਆਪਣੇ ਜਾਣੇ ਨੇ ਜੀ, ਕਾਫੀ ਇਹਨਾਂ ਦੇ ਵਿੱਚੋਂ ਰਹਿ ਵੀ ਗਏ। ਜਿਹੜੇ ਸਾਡੇ ਇਹ ਹਫਤੇ ਦੇ ਸੂਟ ਸੀਗੇ, ਉਹ ਪਹਿਲਾਂ ਸੋਮਵਾਰ ਅਸੀਂ ਆਵਾਂਗੇ ਤੇ ਪਹਿਲਾਂ ਉਹ ਸੂਟ ਤਿਆਰ ਕਰਾਂਗੇ, ਕਿਉਂਕਿ ਕੱਲ੍ਹ ਨੂੰ ਸੰਡੇ ਹੈਗਾ। ਫਿਰ ਜਿਹੜਾ ਹੈਗਾ ਅਸੀਂ ਸ਼ਨੀਵਾਰ, ਸੈਚਰਡੇ ਸਾਰੇ ਸੂਟ ਜਿਹੜੇ ਹੈਗੇ ਰੈਡੀ ਕਰਕੇ ਰੱਖਦੇ ਹੁੰਦੇ ਆ, ਜਿਹੜੇ ਆਪਣੇ ਇੱਕ ਹਫਤੇ ਦੇ ਸੂਟ ਹੁੰਦੇ ਆ। ਤੇ ਹੁਣ ਆਪਾਂ ਨੇ ਜਿਹੜੇ ਹੈਗੇ, ਜਿਹੜੇ ਦੋ ਤਿੰਨ ਸੂਟ ਆਪਣੇ ਅੱਧ ਵਿਚਾਲਾ ਜਿਹਾ ਹੋਇਆ ਹੋਇਆ, ਉਹ ਪਹਿਲਾਂ ਸੋਮਵਾਰ ਆ ਕੇ ਕੋਈ ਤਰਪਾਈ ਲਈ ਹੋਇਆ ਹੋਇਆ, ਕਿਸੇ ਦੀ ਸਲਵਾਰ ਰਹਿੰਦੀ ਹੈ, ਕੋਈ ਸਲਵਾਰ ਸਿਉਣੀ ਦਿੱਤੀ ਹੋਈ ਹੈ ਨਾ, ਪਹਿਲਾਂ ਉਹ ਤਿਆਰ ਕਰਾਂਗੇ। ਫਿਰ ਆਪਾਂ ਇਹ ਸੂਟ ਦੇ ਕੇ ਅਗਲੇ ਸੂਟ ਸੋਮਵਾਰ ਨੂੰ ਫਿਰ ਦੁਬਾਰਾ ਸਟਾਰਟ ਕਰਾਂਗੇ।
ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Dasmesh Nagar, Gurdwara Kalgidhar Sahib Dasmesh Nagar ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ ਜੀ। ਤੁਸੀਂ ਸਿਲਾਈ ਦੇ ਕਿਸੇ ਵੀ ਤਰ੍ਹਾਂ ਦੇ ਕੋਰਸ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਕਰ ਸਕਦੇ ਹੋ ਜੀ। ਆਪਾਂ ਹਰ ਇੱਕ ਤਰ੍ਹਾਂ ਦੇ ਸਿਲਾਈ ਦੀ ਟ੍ਰੇਨਿੰਗ ਦਿੰਨੇ ਆ ਤੇ ਤੁਸੀਂ ਵੀ ਜੇ ਕੋਈ ਟ੍ਰੇਨਿੰਗ ਲੈਣੀ ਹੈ ਜਾਂ ਬਿਊਟੀਸ਼ਨ ਦੇ ਕੋਰਸ ਕਰਨੇ ਆ, ਤੁਸੀਂ ਸਾਡੇ ਕੋਲੇ ਕਰ ਸਕਦੇ ਹੋ। ਤੁਸੀਂ ਕਿਹੋ ਜਿਹੇ ਵੀ ਹੈ ਨਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਹੈਂਡ ਵਰਕ ਦੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਜਾਂ ਥਰੈਡ ਵਰਕ ਕਰਾਉਣਾ ਚਾਹੁੰਦੇ ਹੋ ਜਾਂ ਆਰੀ ਵਰਕ ਜਾਂ ਨੀਡਲ ਵਰਕ ਜਿਹੜੇ ਹੈਗੇ ਨੇ, ਹਰ ਇੱਕ ਪ੍ਰਕਾਰ ਦੇ ਆਪਾਂ ਵਰਕ ਵੀ ਸੂਟ ਕਰਵਾਉਣੇ ਆ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ।